ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਹਾਂ ਕੁਲਵੀਰ ਕੋਲੇ ਤਲਵੰਡੀ ਸਾਬੋ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਦੇਖ ਲਓ ਜਮਾ ਕੋਕਾ ਪੀਸ ਨਵੇਂ ਟਰੈਕਟਰ ਆ ਭਰਾ ਮੇਰੇ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲ। ਤੇ ਹੋਰ ਬਾਈ ਜੀ ਕੁਲਵੀਰ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਭੁੱਲਰ ਸਾਹਿਬ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ।
ਹੋਰ ਬਹੁਤ ਵਧੀਆ।
ਹਾਂਜੀ ਹਾਂਜੀ।
ਹੋਰ ਗੜੇਮਾਰੀ ਤੋਂ ਬਚੇ?
ਹਾਂਜੀ ਹਾਂਜੀ, ਆਪਣੇ ਹੈ ਨਹੀਂ ਗੇ।
ਅੱਛਾ ਵੀਰੇ, ਜਿੰਨਾ ਵੀਰਾਂ ਦਾ ਨੁਕਸਾਨ ਹੋਇਆ ਭਰਾਵਾ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਅੱਗੇ ਤੋਂ ਤੰਦਰੁਸਤੀ ਬਖਸ਼ੇ ਪਰਮਾਤਮਾ, ਹਨਾ।
ਹਾਂਜੀ ਹਾਂਜੀ।
ਬਹੁਤ ਮਾੜਾ ਕੰਮ ਹੋ ਗਿਆ ਸਾਡੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ।
ਬਹੁਤ ਨੁਕਸਾਨ ਹੋ ਗਿਆ ਜੀ ਵਿੱਚ, ਤੇ ਗੜੇ ਹੀ ਬਾਹਲੇ ਵੱਡੇ ਵੱਡੇ ਸਿੱਟੇ ਨਾ।
ਐਡੇ ਐਡੇ ਸੀਗੇ ਬਾਈ।
ਹਾਂ, ਤੁਹਾਡੇ ਬਚਤ ਹੈ ਹੈਗੇ ਆ?
ਨਹੀਂ ਹੈਗੇ ਆ ਬਾਈ, ਹੈਗੇ ਆ।
ਅੱਛਾ, ਬਹੁਤ ਨੁਕਸਾਨ ਕਰਿਆ ਯਾਰ।
ਪੂਰਾ ਹੀ ਹੈਗਾ, ਪੂਰਾ ਹੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਆਪਣੀ ਜੀ 855 ਬਾਰੇ ਦੱਸੋ ਜੀ।
ਭੁੱਲਰ ਸਾਹਿਬ ਕੈਮਰਾ ਮਾਰੋ 400 ਟਰੈਕਟਰ ਦੇ, ਪੂਰਾ ਨਵਾਂ ਟਰੈਕਟਰ ਹੈ ਵੀਰੇ ਜਮਾ।
ਜਮਾ ਕੋਕਾ ਪੀਛੇ ਹੈ ਜੀ ਟਾਇਰ ਟੂਰ। ਹਾਂਜੀ ਹਾਂਜੀ, ਜਮਾ ਦੇਖ ਲਓ ਭਰਾ ਮੇਰੇ, ਜਮਾ ਕੋਕਾ ਪੀਸ ਹੈ, ਨਵਾਂ ਟਰੈਕਟਰ, ਸਾਈਡ ਗੇਅਰ ਹੈ ਨਾ ਜੀ?
ਹਾਂ ਬਾਈ, ਸਾਈਡ ਗੇਅਰ 3 ਸਪੀਡ ਹੈ ਭੁੱਲਰ ਸਾਹਿਬ,
ਸਾਈਡ ਗੇਅਰ ਆ ਭਰਾ ਮੇਰੇ, ਤੇ ਬਿਲਕੁਲ ਟਾਇਰ ਨਵੇਂ ਦੇ।
ਨਾਲ ਦੀ ਟਾਇਰ ਨੇ ਟਰੈਕਟਰ ਦੇ।
ਹਾਂਜੀ, ਤੇ ਜਮਾ ਕੋਕਾ ਪੀਸ ਹੈ।
550, 530 ਘੰਟੇ ਚੱਲਿਆ ਮੈਂ।
ਅੱਛਾ, 530 ਘੰਟੇ ਚੱਲਿਆ।
ਹਾਂ, 530 ਘੰਟੇ ਚੱਲਿਆ, ਕਹੇ ਸੋਚ ਲਾ ਲਓ।
ਮੀਟਰ ਦੇਖ ਲਓ, ਹਾਂਜੀ ਚਲਾ ਦਿੰਦੇ
ਹਾਂਜੀ ਹਾਂਜੀ।
ਆ ਗਿਆ। ਠੀਕ ਹੈ ਜੀ। ਤੇ ਜਮਾ ਬਿਲਕੁਲ ਨਵਾਂ ਟਰੈਕਟਰ ਆ ਭਰਾ ਮੇਰੇ, ਕੋਕਾ ਪੀਸ ਹੀ ਆ, ਦੇਖ ਲਓ ਚਾਰ ਚੁਫੇਰੇ ਘੁੰਮ ਕੇ ਦਿਖਾਉਣੇ ਤੁਹਾਨੂੰ। ਤੇ ਬਹੁਤ ਸੋਹਣੇ ਟਰੈਕਟਰ ਲਿਆਉਂਦਾ ਭਰਾ, ਆਹ ਦੇਖ ਲਓ ਜਮਾ ਕੋਕਾ ਪੀਸ ਆ ਭਰਾ ਮੇਰੇ, ਜਮਾ ਨਵਾਂ ਟਰੈਕਟਰ ਆ। ਤੇ ਬਾਈ ਨੂੰ ਪੁੱਛਦੇ ਆ ਕਿਹੜਾ ਮਾਡਲ ਆ। ਤੇ ਆਹ ਦੇਖ ਲਓ ਜਮਾ ਕੋਕਾ ਪੀਸ ਹੀ ਆ।
ਉਹ ਟਰੈਕਟਰ ਤੇ ਉੱਥੇ ਨਿਕਲਿਆ ਉਹਨਾਂ।
ਤੇ ਕਿਹੜਾ ਮਾਡਲ ਆ ਜੀ?
ਇਹ ਬਾਈ 2021 ਮਾਡਲ ਹੈ।
2021।
ਇਹ ਉਹ ਹੈ, ਉਹ ਮਾਡਲ ਹੈ ਜਦੋਂ ਇਹ ਜਿਹਦੀ ਵਾਸਤੇ ਲੋਕਾਂ ਨੇ ਵੇਟ ਕਰੀ ਸੀ 855 ਦੀ 3 ਸਪੀਡ 'ਚ, ਉਹ ਹੈ, ਉਹ ਟਰੈਕਟਰ ਹੈ।
ਹਾਂਜੀ ਹਾਂਜੀ। ਅੱਛਾ, ਉਹ ਟਰੈਕਟਰ ਆ ਜੀ ਇਹ। ਠੀਕ ਆ ਜੀ। ਤੇ ਟੌਪ ਮਾਡਲ ਹੈ ਨਾ ਜੀ?
ਇਹ ਟੌਪ ਮਾਡਲ ਹੈ ਬਾਈ, ਤੇ ਪੰਜਾਬ ਦਾ ਨੰਬਰ ਹੈ ਨੀ।
ਹਾਂਜੀ। ਪੰਜਾਬ ਨੰਬਰ ਹੈ,
ਹਾਂ ਵੀਰੇ,
ਪੰਜਾਬ ਨੰਬਰ ਹੈ ਨਾ ਜੀ?
ਪੰਜਾਬ ਨੰਬਰ ਗਿੱਦੜਬਾਹਾ ਦਾ ਨੰਬਰ ਹੈ।
ਹਾਂਜੀ ਹਾਂਜੀ।
ਫਸਟ ਓਨਰ ਟਰੈਕਟਰ ਹੈ।
ਹਾਂਜੀ
ਮੀਟਰ ਤੁਸੀਂ ਦੇਖ ਲਿਆ, 530 ਘੰਟੇ ਚੱਲਿਆ ਹੋਇਆਗਾ।
ਹਾਂਜੀ ਹਾਂਜੀ।
ਤੇ ਕੋਈ ਕਮੀ ਤਾਂ ਹੈ ਨਹੀਂ, ਨਵਾਂ ਤਾਂ ਨਵਾਂ ਹੀ ਹਾਰ ਪਾ ਕੇ ਲਿਜਾ ਸਕਦੇ ਆ।
ਇਹ ਕੋਈ ਦੱਸ ਹੀ ਨਹੀਂ ਸਕਦਾ ਵੀ ਏਜੰਸੀ ਚੋਂ ਆਇਆ ਕਿ ਮੰਡੀੋਂ ਆਇਆ ਜੀ।
ਤੇ 6 ਲੱਖ ਰੁਪਇਆ ਦੇ ਭੁੱਲਰ ਸਾਹਿਬ ਲੋਨ ਵੀ ਹੋ ਜੂਗਾ, ਲੋਨ ਹੋ ਜੂਗਾ ਇਹਦੇ।
ਅੱਛਾ, 6 ਲੱਖ ਲਾਉਣ ਹੋ ਜੂ ਜੀ। ਠੀਕ ਆ ਜੀ।
ਹਾਂ ਹਾਂ, ਕਰ ਲਾਂਗੇ, ਕੋਈ ਗੱਲ ਨਹੀਂ, ਕੱਟ ਲਾਂਗੇ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ ਜੀ। ਹਾਂਜੀ, ਠੀਕ ਆ ਜੀ।
ਹਾਂਜੀ ਵੀਰੇ,
ਤੇ 7,65,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
ਡਿਮਾਂਡ ਵੈਸੇ ਤਾਂ ਜਾਇਜ਼ ਲਿਖੀ ਆਪਾਂ, ਤੇ ਦੇ ਦਿਆਂਗੇ ਆਪਾਂ 5 ਲੱਖ ਆ, 7 ਲੱਖ ਤੇ 55,000 ਦਾ।
ਹਾਂਜੀ, 7,55,000।
ਹਾਂ ਬਾਈ, ਹਾਂਜੀ।
ਠੀਕ ਆ ਜੀ। ਚਲੋ ਮੌਕੇ ਤੇ ਮਾੜਾ ਮੋਟਾ।
ਬਾਕੀ ਮੌਕੇ ਤੇ ਕੋਈ ਮਾਣ ਤਾਣ ਹੋਰ ਵੀ ਹੋ ਜਾਊਗਾ, ਕੋਈ ਗੱਲ ਨਹੀਂ ਬਾਈ।
ਹਾਂਜੀ ਹਾਂਜੀ। ਤੇ ਅੱਗੇ ਆ ਗਿਆ ਆਪਣੇ ਕੋਲ ਇੰਡੋ ਫਾਰਮ ਨਾ ਜੀ।
ਹਾਂ ਬਾਈ,
ਇੰਡੋ ਫਾਰਮ ਦਿਖਾਉਂਦੇ ਭਰਾ, ਆਏ ਜੀ। ਇੰਡੋ ਫਾਰਮ ਵੀ ਪੰਜਾਬ ਨੰਬਰ ਆ ਭਰਾ ਮੇਰੋ, ਬਹੁਤ ਸੋਹਣਾ ਟਰੈਕਟਰ ਹੈ ਵੀ, ਕੋਕਾ ਪੀਸ ਹੀ ਹੈ ਜਮਾ, ਐ ਜਮਾ ਦੇਖੋ ਸਦਰੀ ਸੁਦਰੀ ਜਮਾ।
ਇਹ ਵੀ ਸਾਰਾ ਓਰੀਜਨਲ ਟਰੈਕਟਰ ਹੈ ਭੁੱਲਰ ਸਾਹਿਬ,
ਹਾਂਜੀ। ਟਾਇਰ ਮੂਹਰਲੇ ਕਿੰਨੇ ਕੁ ਜੀ?
ਨਾਲ ਦੇ ਆ, ਮਗਰਲੇ ਨਵੇਂ ਪਾਤੇ ਸੀਗੇ।
ਮਗਰਲੇ ਤਾਂ ਬਿਲਕੁਲ ਨਵੇਂ ਆ।
ਹਾਂ ਹਾਂ ਹਾਂ
ਆਹ ਦੇਖ ਲਓ ਭਰਾ ਮੇਰੇ, ਹਾਲੇ ਗੁੱਡੀ ਤੋਂ ਮੰਨ ਕੇ ਚੱਲ ਅੱਖਰ ਜੇ ਢਏ ਨਹੀਂ ਹੈ ਨਾ 13 ਸੀ 28 ਦੇ, ਜਮਾ ਨਵੇਂ ਟਾਇਰ ਆ ਭਰਾ ਮੇਰੇ, ਕੋਕਾ ਪੀਸ ਹੀ ਹੈ ਵੀ।
ਹਾਂ, ਨਵੇਂ ਪਾਏ ਆਪਾਂ। ਤੇ ਤੇਲ ਬ੍ਰੇਕਾਂ 'ਚ ਡਬਲ ਕਲੱਚ ਟਰੈਕਟਰ ਹੈ।
ਤੇਲ ਬ੍ਰੇਕਾਂ 'ਚ ਜੀ, ਤੇਲ ਬ੍ਰੇਕਾਂ 'ਚ ਭਰਾ ਮੇਰੇ, ਡਬਲ ਕਲੱਚ ਆ, ਡਬਲ ਕਲੱਚ ਆ।
ਹਾਂ, ਡਬਲ ਕਲੱਚ ਹੈ ਬਾਈ।
ਤੇ ਬਹੁਤ ਸੋਹਣਾ ਟਰੈਕਟਰ, ਚਾਰ ਚਫੇਰੇ ਘੁੰਮ ਕੇ ਦਿਖਾ ਦੇਣਾ ਤੁਹਾਨੂੰ। ਆਹ ਵੇਖ ਲਓ।
ਫਸਟ ਓਨਰ ਹੈ ਬਾਈ ਇਹ।
ਅੱਛਾ ਜੀ।
ਹਾਂ, ਇਹ ਵੀ ਫਸਟ ਓਨਰ ਹੈਗਾ ਤੇ ਨਗਦ ਕੈਸ਼ ਦਾ ਹੋਊਗਾ।
ਹਾਂਜੀ, ਬਹੁਤ ਅੱਛਾ, ਨਗਦ ਕੈਸ਼ ਦਾ ਜੀ। ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, 13 ਮਾਡਲ ਆ ਭਰਾ ਮੇਰੇ, ਤੇ 2,90,000 ਡਿਮਾਂਡ ਆ।
13 ਮਾਡਲ ਚ
ਕਿੰਨੇ ਦਾ ਛੱਡ ਦਾਂਗੇ ਜੀ?
ਇਹ ਦੇਣਾ ਬਾਈ 2,75,000 ਦਾ ਰੇਟ।
2,75,000 ਦਾ।
ਬਾਕੀ ਮੌਕੇ ਤੇ ਕੋਈ ਬੰਦਾ ਕੋ ਮਾਨਤਨ ਹੋਰ ਵੀ ਕਰ।
ਠੀਕ ਹੈ ਜੀ।
ਆਪਣਾ ਪਿੰਡ ਕਿਹੜਾ ਬਾਈ?
ਤੇ ਇਹਦੇ ਵੀ ਲੋਨ ਫਾਈਨੈਂਸ ਹੋ ਜੂਗਾ ਜੀ?
ਇਹਦੇ ਤੇ ਹੋ ਜਾਊਗਾ, ਪਰ ਹੋ ਘੱਟ ਹੋ ਜਾਊਗਾ।
ਅੱਛਾ ਜੀ, ਠੀਕ ਹੈ ਜੀ। ਇਹ 'ਚ ਵੀ ਪੁਰਾਣਾ ਕੱਟ ਲਵਾਂਗੇ ਟਰੈਕਟਰ?
ਆ ਮੰਨ ਕੇ ਚਲੋ ਕੱਟ ਲਾਂਗੇ ਬਾਈ।
ਠੀਕ ਹੈ ਜੀ।
ਹਾਂ, ਕੱਟਿਆ ਜਾਊ।
ਉਹ ਵੀ ਮੰਨ ਕੇ ਚੱਲ ਦੇਖ ਕੇ ਕੱਟਿਆ ਜਾਊਗਾ, ਜਿਹੇ ਜਿਹਾ ਅਗਲੇ ਦਾ ਹੋਊਗਾ।
ਹਾਂ,
ਹਾਂਜੀ। ਤੇ ਅੱਗੇ ਆ ਗਿਆ ਜੀ ਸੋਨਾਲੀਕਾ, ਬਹੁਤ ਸੋਹਣਾ ਟਰੈਕਟਰ ਹੈ ਜੀ ਭਰਾ ਮੇਰੇ। ਟਾਇਰ ਟੂਰ ਕਿੰਨੇ ਕਾ ਕੁਲਵੀਰੇ ਦੇ ਮੂਹਰਲੇ?
ਟਾਇਰ ਭੁੱਲਰ ਸਾਹਿਬ ਚਾਰੇ ਹੀ ਨਾਲ ਦੇ ਆ ਇਹਦੇ।
ਅੱਛਾ, ਚਾਰੇ ਨਾਲ ਦੇ ਆ ਨਾ।
ਹਾਂ, 18 ਮਾਡਲ ਹੈ ਇਹ ਵੀ, 700 ਤੇ 80 85 ਘੰਟੇ ਚੱਲਿਆ ਵਾ ਟਰੈਕਟਰ ਹੈਗਾ।
ਹਾਂ, ਤੇ ਕੋਕਾ ਪੀਸ ਹੈ ਜਮਾ ਵੀ।
ਹਾਂ, ਨਵਾਂ ਹੀ ਹੈ ਟਰੈਕਟਰ, ਮਾਡਲ ਜ਼ਰੂਰ 18 ਇਹ, ਪਰ ਟਰੈਕਟਰ ਨਵਾਂ ਹੈ।
ਹਾਂ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰਾ। ਸਹੀ ਗੱਲ ਆ। ਹਾਂ ਹਾਂ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਵੀ।
ਟਾਇਰ 90 ਪੈਸੇ ਨੇ ਚਾਰੇ ਬਾਈ ਇਹਦੇ, ਤੇ ਚੌਂਕੜਾ MRF ਦਾ ਇਹਦਾ।
ਅੱਛਾ ਜੀ।
ਹਾਂਜੀ,
ਤੇ ਪੂਰਾ ਘੈਂਟ ਟਰੈਕਟਰ ਆ ਯਾਰ।
ਹਾਂ, ਟੌਪ ਮਾਡਲ।
ਇਹ ਹਰਿਆਣਾ ਨੰਬਰ ਹੈ ਕਿ ਪੰਜਾਬ?
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਹੈ ਜੀ ਇਹ।
ਹਾਂ ਵੀਰੇ, ਇਹਦੀ NOC ਮਿਲੂਗੀ, ਲੋਨ ਇਹਦੇ ਵੀ ਹੋਊਗਾ।
ਤੇ ਅੱਛਾ ਜੀ।
ਕਈ ਬੰਦੇ ਕਹਿੰਦੇ ਯਾਰ ਮੇਰੇ ਕੋਲ ਤਾਂ ਪੰਜਾਬ ਹੈ, ਪੰਜਾਬ ਹੈ, ਮੈਂ ਤਾਂ ਹਰਿਆਣਾ ਵੇਚਦਾ ਨਹੀਂ।
ਹਾਂ,
ਬਈ ਹਰਿਆਣੇ ਵਾਲਿਆਂ ਦੇ ਕਿਹੜਾ ਕੋਈ ਪਾ ਪਈ ਹੈ।
ਸਹੀ ਗੱਲ ਆ।
ਹੀਰੇ ਵਰਗਾ ਟਰੈਕਟਰ ਹੈ, ਪੰਜਾਬ ਵਾਲੇ ਦੇ ਬਰਾਬਰ ਹੀ ਲੋਨ ਇਹਤੇ ਹੋਊਗਾ।
ਹਾਂ, ਅੱਛਾ ਜੀ।
ਕਈ ਇੱਕ ਬੰਦੇ ਬਾਈ ਹੋਊਗਾ, ਸਾਰਾ ਕੁਝ ਹੁੰਦਾ, ਆਪਾਂ ਰੋਜ਼ ਹੀ ਵੇਚਦੀ ਹਰਿਆਣਾ ਤੋਂ ਵੀ ਹਾਂ ਬਾਈ, ਇਹ 2018 ਮਾਡਲ ਹੈ ਬੰਦੇ।
ਤੇ ਅਗਲੇ ਦੇ ਨਾਂ ਨੂੰ ਸਾਰਾ ਕੁਝ ਹੋ ਜੂਗਾ ਇਹ? ਹਾਂ, ਹਾਂਜੀ ਹਾਂਜੀ ਹਾਂਜੀ। ਤੇ ਕਿਹੜਾ ਮਾਡਲ ਹੈ ਜੀ? 2018 ਮਾਡਲ ਆ, 5,88,000 ਡਿਮਾਂਡ ਆ ਨਾ ਜੀ।
ਹਾਂ ਬਾਈ, ਇਹ ਦੇਣਾ 5,60,000 ਦਾ ਰੇਟ।
ਕਿੰਨੇ ਦਾ ਛੱਡ ਦਾਂਗੇ ਜੀ? 5,60,000 ਦਾ।
ਹਾਂ ਬਾਈ, ਨਵਾਂ ਟਰੈਕਟਰ, ਮੀਟਰ ਇਹਦਾ ਵੀ ਚੈੱਕ ਕਰ ਲੈ, 780 82 ਘੰਟੇ ਚੱਲਿਆ ਹੋਇਆ ਟਰੈਕਟਰ।
ਤੇ ਆਹ ਦੇਖ ਲਓ ਭਰਾ ਮੇਰੋ, ਨਵਾਂ ਟਰੈਕਟਰ ਹੈ। ਹਾਂ, ਜਮਾ ਕੋਕਾ ਪੀਸੀ ਆ।
ਨਾਲ ਦੇ ਟਾਇਰ ਹੈ, ਮਗਰਲੇ ਰਿਮਾਂ ਤੇ ਨਿਕਲ ਦਿਖਾ ਬਾਈ, ਰਿਮ ਰੁਮ ਦੇਖ ਮਾੜਾ ਜਿਹਾ, ਆ ਨਟ ਤੇ ਆ ਜਮਾ ਨਵਾਂ ਪਿਆ ਹਾਂ,
ਹਾਂ, ਸਹੀ ਗੱਲ। ਰਿੰਬ ਤਾਂ ਸਾਰੇ ਜਮਾ ਉਹ ਲੱਗਿਆ ਹੋਇਆ। ਹਾਂਜੀ ਹਾਂਜੀ ਹਾਂਜੀ। ਜਮਾ ਆਹ ਦੇਖ ਲਓ ਭਰਾ ਮੇਰੇ, ਵੇਟ ਬੂਟ ਸਾਰਾ ਕੁਛ ਤੁਹਾਨੂੰ ਓਕੇ ਮਿਲੂਗਾ। ਕੋਕਾ ਪੀਸ ਹੀ ਆ ਟਰੈਕਟਰ, ਪਾਵਰ ਸਟੀਅਰਿੰਗ ਆ ਤੇ ਘੈਂਟ ਗੱਲਬਾਤ ਆ। ਅੱਗੇ ਆ ਗਿਆ ਭਰਾ ਮੇਰੇ 3630, 3630 ਵੀ ਦੇਖ ਲਓ।
ਇਹ ਵੀ ਟੌਪ ਮਾਡਲ ਹੈਗਾ
ਹਾਂ, ਘੋੜਾ ਬੈਂਪਰ ਲੱਗਿਆ ਮੂਹਰੇ।
ਭਾਈ, ਐਕਸਟਰਾ ਵੇਟ ਲਾਇਆ 5000 ਦਾ।
ਹਾਂਜੀ, ਅੱਛਾ ਜੀ।
ਇਹ ਤਾਂ ਫਿਰ ਨਾਲ ਆਉਂਦੇ ਨਹੀਂ, ਘੋੜਾ
ਤੇ ਟਾਇਰ ਟੂਰ ਦੇਖ ਲਓ, ਜਮਾ ਕੋਕਾ ਪੀਸ ਹੀ ਆ ਭਰਾ ਮੇਰੇ। ਸੋਹਣਾ ਟਰੈਕਟਰ ਆ ਪੂਰਾ, ਘੈਂਟ ਗੱਲਬਾਤ ਆ, ਸੁਪਰ ਪਲੱਸ ਆ।
ਟੌਪ ਮਾਡਲ ਹੈ, ਰੋਡ PTO ਹੈ, ਡਬਲ ਡਿਸਟ੍ਰੀਬਿਊਟਰ, 3 ਸਪੀਡ।
ਹਾਂਜੀ, ਸਾਈਡ ਗੇਅਰ ਆ ਨਾ ਜੀ?
ਇਹਦੇ ਵੀ ਹਾਂ ਸਾਈਡ 'ਚ ਹੀ ਹੁੰਦਾ ਬਾਈ ਇਹ। ਇਹਦੇ ਵੀ ਚਾਰੇ ਟਾਇਰ MRF ਦੇ ਹੈ।
ਹਾਂ, ਸੁਪਰ ਪਲੱਸ। ਹਾਂਜੀ, ਤੇ ਘੋੜਾ ਬੈਂਪਰ ਲੱਗਾ ਹੋਇਆ ਪੂਰਾ ਘੈਂਟ ਚੀਜ਼।
ਟਾਇਰ ਦਿਖਾ ਦੇ,
ਤੇ ਆਹ ਦੇਖ ਲਓ ਭਰਾ ਮੇਰੇ,
ਡੰਡਾ ਫੱਟੀ ਛਤਰੀ ਸਾਰਾ ਸਮਾਨ ਇਹਦਾ ਨਾਲ ਹੀ ਹੈ ਕੋਈ।
ਸਾਰਾ ਕੁਝ ਨਾਲ ਮਿਲੂਗਾ ਤੁਹਾਨੂੰ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਨਾ ਜੀ।
ਹਾਂ ਬਾਈ, ਆ ਖੜਾ ਗਾ ਇੱਥੇ ਮੈਦਾਨ 'ਚ ਖੜਾ ਗਾ ਜਮਾਂ।
ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ 3630। ਤੇ ਦੇਖ ਲਓ, ਤੁਹਾਨੂੰ ਚਾਰ ਚੁਫੇਰੇ ਘੁੰਮ ਕੇ ਦਿਖਾਤਾ। ਤੇ ਕਿਹੜਾ ਮਾਡਲ ਆ ਜੀ?
ਇਹ 14 ਮਾਡਲ ਹੈ
14 ਮਾਡਲ, ਪੰਜਾਬ ਨੰਬਰ ਹੈ ਜੀ?
ਨਾ, ਇਹ ਵੀ ਹਰਿਆਣਾ ਨੰਬਰ ਹੈ।
ਇਹ ਵੀ ਹਰਿਆਣਾ।
ਹਾਂ, NOC ਇਹਦੀ ਵੀ ਦੇਵਾਂਗੇ।
ਅੱਛਾ ਜੀ। 5,09,000 ਡਿਮਾਂਡ ਆ।
9000 ਰੁਪਿਆ। ਹਾਂ, ਇਹ ਦੇਣਾ ਬਾਈ ਆਪਾਂ 4,75,000 ਦਾ।
ਕਿੰਨੇ ਦਾ ਛੱਡ ਦਾਂਗੇ ਆਪਾਂ ਜੀ? 4,75,000 ਦਾ।
ਹਾਂ ਬਾਈ, ਕੋਈ ਨਹੀਂ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਕਰ ਲਾਂਗੇ ਬਾਈ।
ਠੀਕ ਹੈ ਜੀ। ਤੇ ਹਾਂਜੀ, ਅੱਗੇ DI ਆ।
ਮੈਂ ਕਿਹਾ ਵੇਖ ਕੇ ਜੇ ਤੁਰ ਕੇ ਕੋਈ ਗੱਲ ਨਹੀਂ, ਕਰ ਲਾਂਗੇ ਹੋਰ ਵੀ।
ਹਾਂਜੀ, ਤੇ ਅੱਗੇ ਆ ਗਿਆ ਜੀ DI।
DA 265।
ਹਾਂਜੀ।
ਇਹਦੇ ਵੀ ਟਾਇਰ ਚਾਰੇ ਨਵੇਂ ਆ।
ਤੇ ਪੰਜਾਬ ਨੰਬਰ ਆਈ ਹੈ ਨਾ?
ਹਾਂ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ ਭਰਾ ਮੇਰੋ।
ਹਾਂ,
ਤੇ ਬਹੁਤ ਕਮੈਂਟ ਆਉਂਦੇ ਨੇ ਵੀ DI ਚਾਹੀਦਾ ਸਾਨੂੰ, ਤੇ ਆਹ ਖੜਾ, ਹਾਂ, ਆਹ ਖੜਾ ਰੀਜਨਲ ਟਰੈਕਟਰ ਆ ਭਰਾ ਮੇਰੋ।
ਓਰੀਜਨਲ ਟਰੈਕਟਰ ਆ ਸਾਰਾ ਬੰਦਾ।
ਤੇ ਇਹਦੀ ਛਤਰੀ ਮਿਲ ਜੂ ਜੀ?
ਦੇ ਦਾਂਗੇ ਯਾਰ, ਛਤਰੀ ਵੀ ਦੇ ਦਾਂਗੇ।
ਛਤਰੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ,
ਕਈ ਵਾਰੀ ਅਗਲਾ ਹੁੰਦਾ ਯਾਰ ਵੀਡੀਓ ਛਤਰੀ ਨਹੀਂ ਦੇਸੀ, ਤੇ ਛਤਰੀ ਬਾਈ ਕਹਿੰਦਾ ਦੇ ਦਿਆਂਗੇ।
ਇਹਦੇ ਵੀ ਚਾਰ ਸਪੇਰੇ ਕੈਮਰਾ ਮਾਰਦੇ ਵਿਚਾਰੇ ਦੇ, ਚਰਸੀ ਨਾ ਕਰ।
ਹਾਂ, ਬਹੁਤ ਸੋਹਣਾ ਟਰੈਕਟਰ ਦੇਖੋ, ਤੇ ਪੂਰਾ ਘੈਂਟ ਟਰੈਕਟਰ ਦੇਖ ਲਓ।
ਹਾਂ, ਸੋਹਣਾ ਟਰੈਕਟਰ। ਹਾਂ ਹਾਂ, ਟਾਇਰ ਨਵੇਂ ਆ, ਡੰਡਾ ਫੱਟੀ, ਹੁੱਕ ਵੀ ਅਪ ਡਾਊਨ ਵਾਲੀ ਆ।
ਤੇ ਆਹ ਦੇਖੋ, ਹਾਂ, ਡੰਡਾ ਫੱਟੀ ਛਤਰੀ ਸਾਰਾ ਕੁਝ ਕੋਕਾ ਪੀਸ ਹੀ ਆ ਯਾਰ।
ਹਾਂ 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 ਬਾਈ,
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਟਾਇਰ ਦੇਖ ਲਓ, ਨਵੇਂ ਨਵੇਂ ਹੀ ਆ ਮਨ।
ਨਵੀਂ ਨਵੀਂ।
ਤੇ ਆਹ ਦੇਖ ਲਓ ਇੱਧਰ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਬਾਹਲੇ ਵੀਡੀਓ ਚ ਆਉਂਦੇ ਨੇ ਸਾਨੂੰ DI ਚਾਹੀਦਾ ਯਾਰ, ਤੇ ਆਹ DI ਉਹਨਾਂ ਵਾਸਤੇ ਆ।
ਇਹ ਮਿਲਦਾ ਵੀ ਨਹੀਂ ਉਹਨਾਂ ਵਾਸਤੇ।
ਹਾਂ, ਪੰਜਾਬ ਨੰਬਰ ਆ ਭਰਾ ਮੇਰੇ। ਤੇ ਕਿਹੜਾ ਮਾਡਲ ਆ ਜੀ?
ਇਹ 95।
95 ਮਾਡਲ ਆ।
ਹਾਂ ਬਾਈ,
ਤੇ 1,70,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਭਾਈ?
ਹਾਂ ਵੀਰੇ, ਜਾਇਜ਼ ਜੇ ਪਾਇਆ ਗਿਆ 1,65,000, 60 ਦਾ ਦੇ ਦਾਂਗੇ ਮੌਕੇ।
60,000 ਦਾ ਦੇ ਦਾਂਗੇ।
ਹਾਂ,
ਠੀਕ ਆ ਜੀ। ਤੇ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਉਹੀ ਹੈ 9417232636।
ਠੀਕ ਹੈ ਜੀ।
ਹਾਂ ਬਾਈ,
ਤੇ ਇਹ ਨੰਬਰ ਤੇ ਬਾਈ ਨਾਲ ਕਰ ਲਿਓ ਭਰਾ ਮੇਰੇ ਸੰਪਰਕ, ਤੇ ਸਕਰੀਨ ਤੇ ਵੀ ਨੰਬਰ ਚੱਲੀ ਜਾਂਦਾ, ਤੇ ਬਾਈ ਨੂੰ ਕਰ ਲਿਓ ਕਾਲ ਤਲਵੰਡੀ ਸਾਬੋਆਂ।
ਹਾਂਜੀ ਵੀਰੇ।
ਤੇ ਬਹੁਤ ਸੋਹਣੇ ਟਰੈਕਟਰ ਹੁੰਦੇ ਆ ਭਰਾ ਕੋਲੇ। ਤੇ ਕੋਈ ਐ ਨਾ ਆਖਿਓ ਵੀ ਜਿਹੜਾ ਵੀਡੀਓ 'ਚ ਬੋਲਿਆ ਆਪਾਂ, ਤੇ ਉਦੋਂ ਵੀ ਮਾੜਾ ਮੋਟਾ ਮਾਣ ਤਾਣ ਤੁਹਾਡਾ ਹੋ ਜਾਊਗਾ ਭਰਾ ਮੇਰੇ।
ਹਾਂ ਵੀਰੇ, ਇਹ ਨਹੀਂ ਗੱਲ ਵੀ ਬੰਦਾ ਆ ਗਿਆ ਯਾਰ ਉਹ ਵੇਚਤਾ ਜਾਂ ਐਂ ਹੋ ਗਿਆ।
ਹਾਂਜੀ,
ਜਿਹੜੀ ਗੱਲ ਕਲੀਅਰ ਹੈ ਤਾਂ ਕਲੀਅਰ ਹੈ। ਜੇ ਹੁਣ ਕੋਈ ਅੱਜ ਟਰੈਕਟਰ ਵਿਕ ਗਿਆ, ਕੱਲ ਨੂੰ ਕਿਸੇ ਵੀਰ ਦਾ ਫੋਨ ਆਇਆ, ਜੇ ਵਿਕਿਆ ਤਾਂ ਵਿਕਿਆ, ਜੇ ਖੜਾ ਤਾਂ ਜਿਹੜੀ ਤੁਹਾਡੀ ਵੀਡੀਓ 'ਚ ਗੱਲ ਕਰੀ ਹੈ ਉਹੀ ਹੋਊਗੀ, ਫਰਕ ਨਹੀਂ ਆਊਗਾ ਕਦੇ ਵੀ।
ਹਾਂ, ਫੋਨ ਕਰਕੇ ਆ ਜਾਓ। ਹਾਂਜੀ, ਹਾਂ, ਤੇ ਬਾਕੀ ਫੋਨ ਕਰਕੇ ਆਇਓ ਹਨਾ।
ਹਾਂ ਵੀਰੇ, ਫੋਨ ਕਰਕੇ।
ਕਈ ਵਾਰੀ ਟਰੈਕਟਰ ਹੁਣ ਬੁੱਧਵਾਰ ਤੇ ਵਿਕ ਜਾਂਦੇ ਨੇ, ਤੇ ਜੇ ਕੋਈ, ਹਾਂ, ਹਾਂਜੀ,
ਨਹੀਂ ਨਹੀਂ ਵੀਰੇ, ਕੋਈ ਗੱਲ ਨਹੀਂ। WhatsApp ਤੇ ਜੇ ਕਈ ਵਾਰੀ ਫੋਨ ਨਹੀਂ ਵੀ ਚੱਕੀਦਾ, ਇਸੇ ਨੰਬਰ ਤੇ WhatsApp ਚੱਲਦਾ, ਇਹਦੇ ਤੇ ਵੌਇਸ ਮੈਸੇਜ ਕਰ, ਉਹਦੀ ਰਿਪਲਾਈ ਲਾ ਦੂੰਗਾ।
ਠੀਕ ਹੈ ਜੀ। ਓਕੇ ਭਰਾ, ਓਕੇ ਭਰਾ, ਧੰਨਵਾਦ।
ਧੰਨਵਾਦ।
ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਓਕੇ।